ਅੱਜ ਤੋਂ ਚਾਰ ਦਿਨ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਸੀ ਕਿ ਉਗਰਾਹਾਂ ਜਥੇਬੰਦੀ ਦੀਆਂ ਟਰਾਲੀਆਂ ਤੇ ਬੱਸਾਂ ਜਿਹੜੀਆਂ ਨੇ ਉਹ ਰਾਹਤ ਸਮੱਗਰੀਆਂ ਲੈ ਕੇ ਸਾਥੀਆਂ ਦੇ ਨਾਲ ਇੱਧਰ ਨੂੰ ਆ ਰਹੇ ਸੀਗੇ। ਉਗਰਾਹਾਂ ਸਾਹਿਬ, ਤੁਸੀਂ ਅੱਜ ਪੂਰੇ ਇਲਾਕੇ ਦੇ ਵਿੱਚ ਜਾ ਕੇ ਲੋਕਾਂ ਦਾ ਦਰਦ ਵੰਡਾ ਰਹੇ ਹੋ। ਪਹਿਲਾਂ ਤਾਂ ਇਹ ਦੱਸੋ ਕਿੱਦਾਂ ਦਾ ਇਸ ਟਾਈਮ ਦਰਦਨਾਕ ਮੰਜ਼ਰ ਤੁਸੀਂ ਦੇਖਿਆ?
ਦੇਖੋ, ਅਸੀਂ ਦੋ ਦਿਨ ਹੋ ਗਏ ਇੱਧਰ ਕੱਲ੍ਹ ਦੇ ਆਏ ਹਾਂ।
ਜੀ।
ਅਸੀਂ ਸਭ ਤੋਂ ਮਾੜਾ ਹਾਲ ਤਾਂ ਅਜਨਾਲੇ ਦਾ
ਜੀ।
ਜਾਣੀ ਇਹ ਤਾਂ ਹੈ ਨਹੀਂ ਵੀ ਉੱਧਰ ਨੁਕਸਾਨ ਨਹੀਂ ਹੋਇਆ। ਜਿਵੇਂ ਡੇਰਾ ਬਾਬਾ ਨਾਨਕ ਦੇ ਜਿਹੜੇ ਡੇਰਿਆਂ 'ਚ ਬੈਠੇ ਲੋਕ ਸੀ, ਜਿਵੇਂ ਆਪਣਾ ਉਹ ਕਿਹੜਾ ਪਿੰਡ ਦੇ ਡੇਰੇ ਵੱਜਦੇ ਆ, ਉਹ ਚੰਦੂਪੁਰ ਹੈ ਸ਼ਾਇਦ ਪਿੰਡ ਦਾ ਨਾਂ, ਉੱਥੇ ਚਾਰ ਪੰਜ ਘਰਾਂ ਦੇ ਵਿੱਚ ਅਸੀਂ ਰਾਤ ਜਾ ਕੇ ਹਨੇਰਾ ਹੋ ਗਿਆ ਸੀਗਾ।
ਹੂੰ
ਉਹਨਾਂ ਦੇ ਹਾਲ ਵੀ ਬਹੁਤ ਮਾੜੇ ਸੀ। ਜਾਣੀ ਮੈਂ ਜਦੋਂ ਇੱਥੇ ਦੇਖਿਆ ਨਾ, ਇੱਥੇ ਇੱਕ ਮਜ਼ਦੂਰ ਦਾ ਘਰ ਹੈ, ਉਹਦੇ ਵਿੱਚ ਕੁਛ ਛੱਡੇ ਹੀ ਨਹੀਂ ਪਾਣੀ ਨੇ। ਆਹ ਇੱਥੇ ਇੱਕ ਆਹ ਘਰ ਹੈ, ਭੈਣ ਬੈਠੀ ਹੈ, ਉਹਨਾਂ ਦਾ ਕੁਛ ਵੀ ਨਹੀਂ ਛੱਡਿਆ, ਮੋਟਰਸਾਈਕਲ ਦੇ ਵਿੱਚ ਰਹਿ ਗਿਆ ਉਹਨਾਂ ਦਾ, ਇੱਥੇ ਹੱਥਾਂ ਪੈਰਾਂ 'ਚ ਪੈ ਗਈ।
ਜੀ ਹੂੰ
ਇਹ ਜਿਹੜੀ ਤੁਸੀਂ ਬੰਨ ਹੈ ਸਾਹਮਣੇ ਜਿਹੜਾ ਡੇਰਾ ਉੱਤੇ, ਇਹ ਰਾਵੀ ਦੇ ਤੋਂ ਤਾਂ ਦੋ ਕਿਲੋਮੀਟਰ ਦੂਰ ਹੈ।
ਜੀ ਹੂੰ ਜੀ ਜੀ।
ਪਿੱਛੇ ਪਹਿਲਾਂ ਰਾਵੀ ਟੁੱਟੀ, ਰਾਵੀ ਟੁੱਟ ਕੇ ਉਧਰ ਪਾਣੀ ਭਰਿਆ, ਫਿਰ ਪਾਣੀ ਇਸ ਬੰਨ ਦੇ ਉੱਤੋਂ ਦੀ, ਇਹ ਪੱਕੀ ਹੈ ਮਤਲਬ ਸੜਕ ਬਣੀ ਸੀ, ਇਹਦੇ ਉੱਤੋਂ ਦੀ ਬੰਨ ਦੇ ਪਾਣੀ ਉਛਲਿਆ, ਉਛਲ ਕੇ ਇੱਧਰ ਪਿਆ ਤੇ ਫਿਰ ਉਹ ਪਾਣੀ ਨੇ ਇੱਧਰਲੀ ਮਿੱਟੀ ਖੋਰੀ ਤੇ ਉੱਧਰਲੀ ਮਿੱਟੀ ਖੋਰ ਕੇ ਬੰਨ ਪਾੜ ਕਰਕੇ ਹੁਣ ਮੇਰੇ ਖਿਆਲ 'ਚ ਪੰਦਰਾਂ ਫੁੱਟ ਡੂੰਘਾ ਇਹ ਜਿਹੜਾ ਫੱਟ ਹੈ। ਇੰਨੇ ਜ਼ੋਰ ਦਾ ਪਾਣੀ ਆਇਆ ਤੇ ਫਿਰ ਘਰਾਂ 'ਚ ਇਹਨਾਂ ਨੂੰ ਕੀ ਇਹਨੂੰ ਚੱਕਣ ਦੇਣਾ ਸੀ।
ਜੀ।
ਅੱਠ ਅੱਠ ਦਸ ਦਸ ਫੁੱਟ ਪਾਣੀ ਇੱਥੇ ਆ ਗਿਆ। ਮਾਛੀ ਵਾਲਾ ਪਿੰਡ ਹੈ, ਇੱਥੇ ਆਪਾਂ ਖੜੇ ਆ।
ਜੀ।
ਤੇ ਇਹ ਲੋਕਾਂ ਦਾ ਜਿੰਨੀ ਮੰਦਾ ਹਾਲ ਤੇ ਫਸਲਾਂ ਦਾ ਬਹੁਤ ਮਾੜਾ ਹਾਲ ਹੈ।
ਆ ਦੇਖੋ ਤੁਸੀਂ ਕਿਤਾਬਾਂ ਦੀਆਂ ਨੇੜੋਂ ਸੌ
ਮੈਂ
ਕਿਤਾਬਾਂ ਕਤੂਬਾਂ ਸਾਰਾ ਕੁਝ ਭਿੱਜਿਆ ਹੋਇਆ ਵਿਚਾਰੀ ਦੇ, ਚਾਰ ਚਾਰ ਫੁੱਟ ਪਾਣੀ ਅੰਦਰ ਹਜੇ ਵੀ।
ਤੇ ਇੱਧਰ ਮੈਂ ਪਹਿਲੀ ਵਾਰ ਮਤਲਬ ਇਸ ਏਰੀਏ ਦੀ ਬੁਰੀ ਹਾਲਤ ਦੇਖੀ ਆ।
ਹੂੰ
ਇੱਥੇ ਤਾਂ ਮੈਂ ਕਦੇ ਪਾਣੀ ਸੁਣਿਆ ਨਹੀਂ ਸੀ। ਅਠਾਸੀ ਵੀ ਲੰਘੀ ਹੈ, ਪਹਿਲਾਂ ਵੀ ਲੰਘੀ ਹੈ, ਪਹਿਲਾਂ ਵੀ ਗੱਲਾਂ ਸੁਣੀਆਂ ਨੇ, ਪਰ ਜਿੰਨਾ ਮੰਦਾ ਹਾਲਤ, ਜਿੰਨੀ ਮਾੜੀ ਹਾਲਤ ਹੁਣ ਦੇਖੀ ਆ ਮਤਲਬ ਇਸ ਇਲਾਕੇ ਦੇ ਵਿੱਚ ਇੰਨੀ ਕਦੇ ਨਹੀਂ।
ਹੂੰ ਹੂੰ
ਅਜੇ ਤਾਂ ਬਾਕੀ ਹੈ।
ਹੂੰ
ਅਜੇ ਤਾਂ ਉਹ ਜਿਹੜੇ ਰਾਵੀ ਦੇ ਨੇੜੇ ਦੇ ਪਿੰਡ ਨੇ, ਉਹ ਧੰਗਾਈ ਪਿੰਡ ਹੈ, ਮਲਕਪੁਰ ਆ, ਉਹਨਾਂ ਦੇ ਪਿੰਡ ਜਿਵੇਂ ਦਰਿਆ ਹੈ, ਰੋੜੇ ਵਾਲਾ, ਉਹ ਪਿੰਡ ਜੇ ਬਾਕੀ ਨੇ, ਉਹਨਾਂ ਦਾ ਕੀ ਹਾਲ ਹੈ ਜੇ ਜਾ ਕੇ ਦੇਖਣਾ।
ਹਾਂ, ਜੇ ਮਾੜਾ ਮਾੜਾ ਤੋਰੀ ਚੱਲ ਗਏ।
ਜੀ।
ਯਾਨੀ ਬਹੁਤ ਮਾੜਾ ਹਾਲ ਹੈ।
ਮੈਂ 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 ਤੁਹਾਡੇ ਤੋਂ ਇੱਕ ਪੁੱਛਣਾ ਚਾਹੂੰਗਾ ਕਿ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਹੁੰਦੇ ਸੀ ਕਿ ਇਹ ਜਿਹੜੇ ਹੜ੍ਹ ਨੇ ਇਹ ਰੋਕੇ ਜਾ ਸਕਦੇ ਨੇ, ਇਹ ਇਕੱਲੀ ਕੁਦਰਤੀ ਕਰੋਪੀ ਨਹੀਂ, ਇਹ ਸਰਕਾਰਾਂ ਦੀ ਨਲਾਇਕੀ ਹੈ, ਭਗਵੰਤ ਮਾਨ ਸਾਹਿਬ ਬੋਲਦੇ ਹੁੰਦੇ ਸੀ।
ਹਾਂ ਹਾਂ, ਪਿੱਛੇ ਜਾਮ ਹੋ ਗਿਆ ਜੀ, ਥੋੜੇ ਥੋੜੇ ਉੱਧਰ ਆ ਜਾਓ, ਜਾਮ ਲੱਗ ਗਿਆ, ਜਾਮ ਹੋ ਗਿਆ।
ਤੁਹਾਨੂੰ ਨਹੀਂ ਲੱਗਦਾ ਕਿ ਉਹ ਗੱਲ ਬਿਲਕੁਲ ਉਹਨਾਂ ਦੀ ਸੱਚੀ ਸੀ ਤੇ ਹੁਣ ਵੀ ਸਰਕਾਰ ਦੀ ਨਲਾਇਕੀ ਸੀ? ਜੇ ਬੰਨ ਪੱਕੇ ਕੀਤੇ ਹੁੰਦੇ, ਜੇ ਨਦੀਆਂ ਨਾਲਿਆਂ ਦੀ ਸਫਾਈ ਕਰਾਈ ਹੁੰਦੀ ਤਾਂ ਇਹ ਇਹ ਦਰਦਨਾਕ ਮੰਜ਼ਰ ਤੇ ਉਜਾੜਾ ਤੇ ਤਬਾਹੀ ਰੋਕੀ ਜਾ ਸਕਦੀ ਸੀ।
ਦੇਖੋ, ਸੱਚ ਤਾਂ ਜੀ ਮੂੰਹ ਚੜ੍ਹ ਕੇ ਬੋਲਦਾ। ਇਹ ਭਗਵੰਤ ਮਾਨ ਨੇ ਜੀ ਬੋਲਿਆ, ਇਹ ਤਾਂ ਇੱਥੇ ਇੱਕ ਸਧਾਰਨ ਬੱਚੇ ਨੇ ਕਿਹਾ ਵੀ ਜੇ ਇਹ ਜ਼ਮੀਨਾਂ ਜਦੋਂ ਇਹ ਹੜ੍ਹ ਓਨਾ ਚਿਰ ਹੀ ਆਉਣਗੇ ਜਿੰਨਾ ਚਿਰ ਇਹ ਜ਼ਮੀਨਾਂ ਆਪਣੇ ਕੋਲੇ ਆ।
ਜੀ ਹੂੰ ਜੀ ਜੀ।
ਜਿਸ ਦਿਨ ਇਹ ਜ਼ਮੀਨਾਂ ਕਾਰਪੋਰੇਟ ਕੋਲ ਚਲ ਗਈਆਂ, ਹੜ੍ਹ ਆਉਣੇ ਬੰਦ ਹੋ ਜਾਣਗੇ।
ਇੱਕ ਸਧਾਰਨ ਬੱਚਾ ਕਹਿ ਰਿਹਾ ਹੈ, ਉਹਨੇ ਕਿੱਡੀ ਵੱਡੀ ਗੱਲ ਕਹੀ ਹੈ।
ਅੱਛਾ ਜੀ। ਹੂੰ ਬਿਲਕੁਲ ਜੀ ਜੀ ਜੀ
ਇਹਦਾ ਮਤਲਬ ਇਹ ਵੀ ਇਹ ਕੋਈ ਕੁਦਰਤੀ ਕਰੋਪੀ ਨਹੀਂ, ਇਹ ਮਨੁੱਖੀ ਅਣਗਹਿਲੀ ਹੈ, ਮਨੁੱਖ ਦੀ ਸਾਜ਼ਿਸ਼ ਹੈ।
ਜੀ ਜੀ
ਜਿਹਨੇ ਉਹਦੇ ਕਹਿਣ ਦਾ ਮੁਤਾਬਕ ਵੀ ਇਹ ਬਕਾਇਦਾ ਇੱਕ ਪਲਾਨ ਹੈ, ਇਹ ਇੱਕ ਸਕੀਮ ਹੈ ਕਿ ਕਿਸਾਨਾਂ ਦੇ ਕੋਲੇ ਇਹੋ ਜਿਹੀ ਹਾਲਤ ਕਰ ਦੋ ਕਿ ਉਹਨਾਂ ਕੋਲੇ ਜ਼ਮੀਨਾਂ ਨਾ ਰਹਿਣ, ਉਹ ਕੱਢਣੇ ਨਾ ਪੈਣ, ਆਪ ਨਿਕਲ ਜਾਣ ਖੇਤਾਂ 'ਚੋਂ।
ਜੀ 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 ਹੂੰ ਜੀ ਜੀ ਹੂੰ
ਅੱਜ ਮੈਂ ਹੁਣ ਹਾਲਤ ਬਣੀ ਹੈ ਵੀ ਇਹਨਾਂ ਨੂੰ ਘਰਾਂ 'ਚੋਂ ਕੱਢਣ ਦੀ ਤੇ ਖੇਤਾਂ 'ਚੋਂ ਕੱਢਣ ਦੀ, ਤੇ ਛੱਡ ਕੇ ਭਾਜੋ ਸਾਰਾ ਕੁਝ ਤੇ ਜਾ ਕੇ ਬਹਿ ਜਾ ਸੜਕਾਂ 'ਚ, ਟੱਪੜੀ ਵਾਹ ਦਾ ਜੀਵਨ ਦਿਓ, ਉੱਥੇ ਦਿਆਂਗੇ ਤੁਹਾਨੂੰ ਰੋਟੀ।
ਹੂੰ ਹੂੰ ਹੂੰ
ਇਹ ਕਰਵਾਉਣਾ ਚਾਹੁੰਦੀ ਹੈ, ਇਹ ਹਾਲਤ ਪੈਦਾ ਕਰਨੀ ਚਾਹੁੰਦੀ ਸਰਕਾਰ।
ਹੂੰ
ਇਸ ਕਰਕੇ ਮੈਂ ਤਾਂ ਸਮਝਦਾ ਵੀ ਆਹ ਜਿਹੜਾ ਐਡਾ ਇਹ ਮਾਛੀਵਾੜੇ ਦਾ ਨੁਕਸਾਨ ਹੋਇਆ, ਇਹ ਹੋ ਹੀ ਨਹੀਂ ਸਕਣਾ ਸੀਗਾ।
ਹੂੰ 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 ਹੂੰ
ਇਹਦਾ ਬਹੁਤ ਬਚਤ ਕੀਤੀ ਜਾ ਸਕਦੀ ਸੀ ਇਹਦੀ, ਜੇ ਕਿ ਸਰਕਾਰ ਦੀ ਕੋਈ ਨਾ ਕੋਈ ਇਹਦੇ 'ਚ।
ਪ੍ਰਧਾਨ ਜੀ, ਇੱਧਰ ਮਾਰੋ, ਇੱਧਰ ਆ ਜਾਓ, ਆਜੋ ਨਾਲ ਆ ਜਾਓ।
ਹਾਂਜੀ,
ਤੱਕ ਜਿਵੇਂ ਤੁਸੀਂ ਤੁਹਾਡੀ ਜਥੇਬੰਦੀ ਨੇ ਵੀ ਇੱਕ ਦਿਨ ਪਹਿਲਾਂ ਪੂਰੇ ਪੰਜਾਬ 'ਚ ਡੀਸੀ ਦਫ਼ਤਰਾਂ ਦਾ ਘਿਰਾਓ ਕੀਤਾ, ਪਰ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਹੁਣ ਤੱਕ ਵੀ ਕੋਈ ਜਿਹੜਾ ਭਰਪੂਰ ਮੁਆਵਜ਼ਾ ਜਾਂ ਭਰਪਾਈ ਦਾ ਐਲਾਨ ਨਹੀਂ ਕੀਤਾ, ਕਿਵੇਂ ਦੇਖਦੇ ਹੋ?
ਇਹ ਨਹੀਂ ਨਾ ਕਰਨਾ।
ਹੂੰ
ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਕਹਿ ਗਈ, ਜੇ ਮਤਲਬ ਉਹ ਕਿਸਾਨਾਂ ਨਾਲ ਹਮਦਰਦੀ ਹੋਵੇ, ਲੋਕਾਂ ਨਾਲ ਹਮਦਰਦੀ ਹੋਵੇ, ਇਹ ਇਸ ਆਏ ਹੜ੍ਹਾਂ ਦੀ ਉਹਨਾਂ ਨੂੰ ਕੋਈ ਪੀੜ ਹੋਵੇ, ਫਿਰ ਉਹ ਪੀੜ ਦੀ ਦਵਾਈ ਤਾਂ ਲੋਕਾਂ ਦੀ ਹਮਦਰਦੀ ਤਾਂ ਜਿੱਤਣੀ ਤੇ ਹੈਲਪ ਹੈ ਨਾ ਉਹਨਾਂ ਦੀ।
ਹੂੰ ਹੂੰ ਹੂੰ
ਮੁੱਖ ਮੰਤਰੀ ਸਾਹਿਬ ਇੱਕ ਧੇਲਾ ਨਹੀਂ ਕਹਿ ਕੇ ਗਏ, ਕੇਂਦਰੀ ਮੰਤਰੀ ਆਇਆ, ਖੇਤੀਬਾੜੀ ਮੰਤਰੀ ਇੱਕ ਧੇਲਾ ਨਹੀਂ ਕਹਿ ਕੇ ਗਏ, ਉਲਟਾ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦੇ ਤੇ ਇੱਕ ਮੂੰਹ ਦੇ ਵਿੱਚੋਂ ਇੱਕ ਸ਼ਬਦ ਨਹੀਂ ਨਿਕਲਿਆ।
ਹੂੰ ਜੀ ਹੂੰ ਜੀ
ਤੇ ਸਾਰਾ ਪੰਜਾਬ ਤਰਾਹ ਤਰਾਹ ਕਰਦਾ, ਯੂਪੀ, ਸਹਾਰਨ, ਰਾਜਸਥਾਨ ਤੋਂ ਲੋਕ ਆ ਕੇ ਆਹ ਪੀੜਤ ਲੋਕਾਂ ਦੀ ਮਦਦ ਕਰ ਰਹੇ ਨੇ।
ਜੀ ਹੂੰ
ਅਸੀਂ ਜਿਹੜੇ ਘਰਾਂ ਦੇ ਵਿੱਚ ਗਏ ਹੁਣ ਤੱਕ, ਜਿਨ੍ਹਾਂ ਦਾ ਸਾਰਾ ਸਮਾਨ ਭਿੱਜ ਗਿਆ, ਬਖਸ਼ੀਸ਼ ਕਮਾਲ ਦੀ ਗੱਲ ਇਹ ਹੈ ਵੀ ਅੱਜ ਜਦੋਂ ਭੱਜਿਆ ਵੀ ਤੁਹਾਡੇ ਕੋਲ ਖਾਣ ਦਾ ਸਮਾਨ ਹੈਗਾ, ਕਹਿੰਦੇ ਹੈਗਾ।
ਹੂੰ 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 ਹਾਂਜੀ ਹੂੰ
ਤੁਹਾਡੇ ਕੋਲ ਸੁੱਕੇ ਕੱਪੜੇ ਹੈਗੇ? ਹਾਂਜੀ ਹੈਗਾ।
ਹੂੰ
ਯਾਨੀ ਕਿਸੇ ਵੀ ਬੱਚੇ ਨੇ ਇੱਕ ਵੀ ਇਹ ਸ਼ਬਦ ਨਹੀਂ ਕੱਢਿਆ ਵੀ ਸਾਡੇ ਕੋਲੇ ਹੁਣ ਖਾਣ ਨੂੰ ਕੁਝ ਹੈ ਨਹੀਂ।
ਹੂੰ
ਯਾਨੀ ਇਹ ਜਿਹੜੀ ਮਦਦ ਲੋਕਾਂ ਨੇ ਕੀਤੀ ਤੇ ਇਹ ਸਰਕਾਰ ਨਹੀਂ ਸੀ ਕਰ ਸਕਦੀ।
ਹੂੰ
ਤੇ ਸਰਕਾਰ ਕੋਲ ਤਾਂ ਬੜਾ ਕੁਛ, ਉਹ ਵੀ ਤਾਂ ਲੋਕ ਨੇ ਆਪਣੇ ਘਰਾਂ ਚੋਂ ਤਾਂ ਦਿੰਦੇ ਨਹੀਂ, ਉਹ ਵੀ ਤਾਂ ਕਿਸੇ ਸੰਸਥਾਵਾਂ ਲੋਕਾਂ ਤੋਂ ਮੰਗ ਕੇ ਲੈ ਕੇ ਲੋਕਾਂ ਦੀ ਮਦਦ ਕਰ ਰਹੀਆਂ ਨੇ, ਤਾਂ ਮਿਡਲਮੈਨ ਦਾ ਕੰਮ ਕਰਦੇ ਨੇ।
ਹੂੰ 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 ਹੂੰ
ਇਸ ਕਰਕੇ ਕੀ ਸਰਕਾਰ ਦੇ ਖਜ਼ਾਨੇ 'ਚ ਪਿਆ ਹੋਇਆ ਪੈਸਾ ਉਹਨਾਂ ਦਾ ਆਪਦਾ ਪੈਸਾ, ਉਹ ਵੀ ਤਾਂ ਲੋਕਾਂ ਦਾ ਪੈਸਾ, ਉਹ ਲੋਕਾਂ ਦੀ ਖਾਤਰ ਕਿਉਂ ਨਹੀਂ ਲਾ ਸਕਦੇ?
ਹੂੰ ਬਿਲਕੁਲ ਬਿਲਕੁਲ
ਇਸ ਕਰਕੇ ਸਰਕਾਰ ਇਹ ਜਾਣਬੁੱਝ ਕੇ ਨਹੀਂ ਕਰਦੀ। ਤੇ ਪੰਜਾਬ ਦੇ ਵਿੱਚ ਤਾਂ ਹੁਣ ਹਾ ਹਾ ਦੀ ਹਾਹਾਕਾਰ ਮੱਚੀ ਵੀ ਹੈ, ਤੇ ਉਧਰ ਕੁਰਸੀਆਂ ਦਾ ਰੌਲਾ ਪਿਆ, ਮੁੱਖ ਮੰਤਰੀ ਕੌਣ ਹੋਵੇ ਤੇ ਕੌਣ ਨਾ ਹੋਵੇ।
ਬਿਲਕੁਲ ਜੀ ਬਿਲਕੁਲ।
ਉਹਨਾਂ ਦੇ ਆਪਸ ਵਿੱਚ ਰੌਲਾ ਪੈ ਗਿਆ ਵੀ ਭਗਵੰਤ ਮਾਨ ਹਟੇ ਕਿ ਨਹੀਂ ਹਟੇ, ਭਗਵੰਤ ਮਾਨ ਬਿਮਾਰ ਹੈ ਕਿ ਨਾਟਕ ਕਰਦਾ।
ਹੂੰ
ਇਹਨਾਂ ਦੇ ਆਪਸ ਵਿੱਚ ਰੌਲੇ ਆ, ਐਵੇਂ ਕੇਂਦਰ ਦੇ ਵਿੱਚ ਰੌਲੇ ਆ, ਉਹਨਾਂ ਦੇ ਕੁਰਸੀਆਂ ਦੇ ਰੌਲੇ ਆ, ਤੇ ਲੋਕਾਂ ਦੀ ਤਕਲੀਫ ਉਹਨਾਂ ਨੂੰ ਕੋਈ ਨਜ਼ਰ ਨਹੀਂ ਆਉਂਦੀ ਤੇ ਲੋਕਾਂ ਨੂੰ ਪਾਸੇ।
ਹੂੰ
ਤੇ ਇਸ ਕਰਕੇ ਲੋਕਾਂ ਨੂੰ ਇਹ ਸਿਆਣੇ ਹੋ ਕੇ ਸਿਰ ਜੋੜਨਾ ਪੈਣਾ। ਪਹਿਲਾਂ ਇੱਕ ਦੂਜੇ ਨੂੰ ਦੀ ਮਦਦ ਕਰਕੇ ਇਹਨਾਂ ਨੂੰ ਖੜੇ ਕਰਨ ਦੀ ਲੋੜ ਹੈ, ਇਹਨਾਂ ਨੂੰ ਘਰਾਂ 'ਚ ਵੜਨ ਦੀ ਲੋੜ ਹੈ, ਫਿਰ ਇਹਨਾਂ ਦੀਆਂ ਫਸਲਾਂ ਬੀਜਣ ਦੀ ਲੋੜ ਹੈ। ਇਹ ਕਣਕ ਬੀਜਣ ਤੋਂ ਬਾਅਦ ਫਿਰ ਸਿਰ ਜੋੜ ਕੇ ਇਹਨਾਂ ਦੇ ਖਿਲਾਫ ਸੰਘਰਸ਼ ਕਰਕੇ ਇਹ ਤੋਂ ਆਪਾਂ ਹੱਕ ਹਾਸਲ ਕਰਨ ਦੀ ਲੋੜ ਹੈ। ਇਹ ਸਾਡੀ ਲੜਾਈ ਸੰਘਰਸ਼ਾਂ ਤੋਂ ਬਗੈਰ ਸਾਡੀ ਲੜਾਈ ਜਿੱਤੀ ਨਹੀਂ ਜਾਣੀ, ਸਰਕਾਰਾਂ ਨੂੰ ਮਜਬੂਰ ਕਰਨਾ ਪੜੇਗਾ।
ਜਿੱਦਾਂ ਆਪਾਂ ਤੁਸੀਂ ਵੀ ਆਏ ਹੋ, ਅਸੀਂ ਵੀ ਆਏ ਆ, ਜਿੰਨੇ ਚਾਹ ਦੇ, ਰੋਟੀ ਦੇ ਲੰਗਰ ਲੱਗੇ ਨੇ ਉਹ ਲੋਕਾਂ ਨੇ ਲਾਏ ਨੇ, ਸਰਕਾਰ ਦਾ ਇੱਕ ਵੀ ਲੰਗਰ ਸਾਨੂੰ ਕਿਤੇ ਦਿਖਿਆ ਨਹੀਂ ਹੈ। ਕਿ ਤੁਹਾਨੂੰ ਦਿਖਿਆ ਕੋਈ?
ਨਹੀਂ, ਸਰਕਾਰ ਲਾਉਂਦੀ ਨਹੀਂ ਹੁੰਦੀ। ਕਿੱਥੇ ਲਾਏ ਨਹੀਂ ਸਰਕਾਰ ਨੇ ਕਦੇ?
ਹੂੰ ਹੂੰ
ਦਿੱਲੀ ਮੋਰਚੇ 'ਚ ਕਿਹਦੇ ਲੰਗਰ ਸੀ? ਉਹ ਵੀ ਤਾਂ ਲੋਕਾਂ ਦੇ ਲੰਗਰ ਸੀ।
ਹੂੰ ਜੀ।
ਇਹ ਇਹ ਮੋਰਚਾ ਉਹ ਤਾਂ ਸਰਕਾਰ ਦੇ ਖਿਲਾਫ ਸੀ ਮੋਰਚਾ, ਇਸ ਕਰਕੇ ਸਰਕਾਰ ਕਿਉਂ ਲਾਵੇ?
ਹੂੰ
ਫਿਰ ਇਹ ਤਾਂ ਕਹਿੰਦੀ ਵੀ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਤਾਂ ਸਰਕਾਰ ਪੂਰੀ ਤਰ੍ਹਾਂ ਤੁਹਾਡੇ ਨਾਲ ਹੈ ਜੀ। ਕਾਹਦੇ ਨਾਲ ਹੈ ਜੀ?
ਨਹੀਂ, ਉਹੀ ਮੈਂ ਪੁੱਛਣਾ ਚਾਹਣਾ ਕਿ ਰੋਜ਼ ਬਿਆਨ ਆ ਰਹੇ ਨੇ, ਹੁਣੇ ਸਾਨੂੰ ਕੁਲਦੀਪ ਧਾਲੀਵਾਲ ਮਿਲੇ, ਉਹ ਵੀ ਇਹ ਕਹਿ ਰਹੇ ਨੇ ਕਿ ਅਸੀਂ ਪੂਰਾ ਜ਼ੋਰ ਲਾ ਰਹੇ ਹਾਂ, ਸਰਕਾਰ ਲੋਕਾਂ ਦੇ ਨਾਲ ਆ। ਜੇ ਸਾਰਾ ਕੁਝ ਕਰ ਲੋਕ ਰਹੇ ਨੇ ਤੇ ਫਿਰ ਸਰਕਾਰ ਕੀ ਕਰ ਰਹੀ?
ਕਿਹੜੇ ਪਾਸਿਓਂ ਨਾਲ ਹੈ?
ਹੂੰ
ਤੁਸੀਂ ਮਰ ਰਹੇ ਹੋ, ਮੈਂ ਦੇਖ ਰਿਹਾ ਤੇ ਕਹੀ ਜਾਂਦਾ ਮੈਂ ਤੁਹਾਡੇ ਨਾਲ।
ਹੂੰ ਹੂੰ
ਇਹ ਕੀ ਨਾਲ ਹੈ? ਤੁਸੀਂ ਤਾਂ ਕਹੀ ਜਾਂਦੇ ਇਹ ਬੈਠਾ ਕਿਉਂ ਆ, ਮੈਨੂੰ ਪਾਣੀ ਦੇ ਦੇ।
ਹੂੰ
ਉਹ ਠਹਿਰ ਜਾ ਠਹਿਰ ਜਾ ਆਉਣਾ ਮੈਂ ਤੇਰੇ ਨਾਲ। ਇਹ ਗੱਲ ਨਹੀਂ ਕੋਈ ਬਣਦੀ।
ਹੂੰ
ਲੋਕ ਸੰਕਟ 'ਚ ਨੇ, ਤੁਸੀਂ ਇਹਨਾਂ ਦੇ ਮੱਲਮਾਂ ਤੇ, ਇਹਨਾਂ ਦੇ ਜ਼ਖਮਾਂ ਤੇ, ਇਹਨਾਂ ਦੇ ਪਈ ਸੱਟ ਦਾ ਕੋਈ ਇਲਾਜ ਵਾਸਤੇ ਕੋਈ ਬੰਨ ਪੱਟੀ ਦਾ ਇਲਾਜ ਕਰੋ। ਤੁਸੀਂ ਐਲਾਨ ਕਰੋ ਵੀ ਜਿੰਨਾ ਕੋਲੇ ਕਣਕ ਨਹੀਂ ਆਓ ਚੱਕੋ ਕਣਕ। ਕਿੰਨੀ ਕੁ ਗੱਲ ਹੈ, ਕਿੰਨੇ ਘਰ ਨੇ ਜੀ ਇਹ, ਕਿੰਨੇ ਕੁ ਲੋਕ ਨੇ ਇਹ?
ਹੂੰ
ਮੇਰੇ ਖਿਆਲ 'ਚ ਸਾਰੇ ਤੇ ਸਾਰੇ ਦਾ ਬਾਰਾਂ ਤੇਰਾਂ ਸੌ ਪਿੰਡ ਹੀ ਹੋਣਾ, ਇਹ ਤੋਂ ਵੱਧ ਤਾਂ ਨਹੀਂ ਹੋਣਾ।
ਜੀ ਜੀ
ਜੇ ਵੱਧ ਵੀ ਹੋਊ ਤਾਂ ਵੀ ਕੀ ਹੈ, ਪਹਿਲਾਂ ਬਾਰਾਂ ਤੇਰਾਂ ਸੌ ਪਿੰਡ ਨੂੰ ਜੇ ਕਣਕ ਵੰਡਣੀ ਹੋਵੇ ਬਖਸ਼ੀਸ਼, ਮੈਨੂੰ ਲੱਗਦਾ ਮੈਂ ਤੁਹਾਨੂੰ ਦੱਸਾਂ ਵੀ ਮੇਰੇ ਯਾਦ ਆ ਰਹੀ ਹੈ ਦੋ ਹਜ਼ਾਰ ਛੇ ਦੀ ਘਟਨਾ।
ਜੀ, ਹੂੰ
ਦੋ ਹਜ਼ਾਰ ਛੇ ਦੇ ਵਿੱਚ ਅਸੀਂ ਛੰਨਾ ਪਿੰਡ ਦੇ ਵਿੱਚ ਜਿਹੜੀ ਜ਼ਮੀਨ ਖੋਲ ਜਬਰੀ ਨੱਪੀ ਸਰਕਾਰ ਨੇ, ਅਸੀਂ ਉਹਨਾਂ ਨੂੰ ਕਣਕ ਦੇਣ ਵਾਸਤੇ ਪਲਾਨ ਸਕੀਮ ਬਣਾ ਲਈ।
ਜੀ।
ਅਸੀਂ ਪਿੰਡਾਂ 'ਚੋਂ ਕਣਕ ਇਕੱਠੀ ਕਰਕੇ ਸਕੂਲ ਦੇ ਵਿੱਚ ਢੇਰ ਮਾਰਤਾ।
ਹੂੰ
ਅਸੀਂ ਦੱਸਿਆ ਵੀ ਜਿੰਨੇ ਕਣਕ ਦੀ ਲੋੜ ਹੈ, ਤੇਰੇ ਸਾਲ ਦੀ ਖਪਤ ਦੀ ਲੋੜ ਹੈ, ਭਾਈ ਲਈ ਜਾ।
ਹੂੰ
ਸਾਰਿਆਂ ਨੂੰ ਚੁਕਾ ਕੇ ਸਾਡੇ ਕੋਲੇ ਪੈਂਤੀ ਮਣ ਕਣਕ ਇੱਕ ਜਥੇਬੰਦੀ ਕੋਲੇ ਬਚ ਰਹੀ। ਉਹ ਤੁਸੀਂ ਸਰਕਾਰ ਵਾਲੇ ਇਹਨਾਂ ਨਹੀਂ ਕੁਝ ਕਰ ਸਕਦੇ,
ਹੂੰ ਬਿਲਕੁਲ।
ਇੱਕ ਗੱਟਾ ਇੱਕ ਪਿੰਡ ਨੂੰ ਲਾਇਆ ਸੀ ਸਿਰਫ।
ਜੀ। ਪਰ ਪਰ ਇੱਕ ਇੱਕ ਵੱਡਾ ਸਵਾਲ ਇਹ ਹੈ ਕਿ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੀ ਇੱਕ ਐਮਐਲਏ ਬੀਬੀ ਹੈ ਮਾਨ, ਤੇ ਉਹਨੇ ਇਹ ਕਿਹਾ, ਕਹਿੰਦੀ ਵੀ ਇਹ ਜਿਹੜੇ ਕਿਸਾਨ ਆਗੂ ਨੇ ਇਹ ਸਿਆਸੀ ਰੋਟੀਆਂ ਸੇਕਣ ਵਾਸਤੇ ਆਉਂਦੇ ਨੇ। ਉਹ ਕਹਿੰਦੀ ਦਫਾ ਹੋ ਜੋ ਪਿੰਡਾਂ ਚੋਂ, ਭਾਜੋ, ਮੈਨੂੰ ਇੱਥੇ ਦਿਖਣੇ ਨਹੀਂ ਚਾਹੀਦੇ। ਕੀ ਲੱਗਦਾ ਕਿ ਜਦੋਂ ਸਰਕਾਰ ਕੁਝ ਵੀ ਨਹੀਂ ਕਰ ਪਾ ਰਹੀ ਆਮ ਲੋਕਾਂ ਲਈ, ਫਿਰ ਵੀ ਕਿਸਾਨ ਆਗੂਆਂ ਦੇ ਪ੍ਰਤੀ ਇੰਨੀ ਨਫ਼ਰਤ, ਇੰਨਾ ਗੁੱਸਾ ਸਰਕਾਰ ਦਾ ਕਿਉਂ?
ਕਿਉਂਕਿ ਅਸੀਂ ਉਹਨਾਂ ਦੀਆਂ ਗਲਤ ਨੀਤੀਆਂ ਤੇ ਉਂਗਲ ਰੱਖਦੇ, ਉਹਨਾਂ ਦੀ ਲਾਈਨ ਤੇ ਅਟੈਕ ਕਰਦੇ।
ਹੂੰ ਹੂੰ
ਅਸੀਂ ਉਹ ਜੋ ਉਹਨਾਂ ਨੂੰ ਕਰਨਾ ਚਾਹੀਦਾ, ਉਹਨਾਂ ਦੇ ਫਰਜ਼ਾਂ ਦੀ ਉਹਨਾਂ ਨੂੰ ਯਾਦ ਕਰਾਉਂਦੇ।
ਅੱਖ ਦਾ ਰੋਡ ਬਣੀ।
ਅਸੀਂ ਉਹਨਾਂ ਨੂੰ ਘੇਰ ਘੇਰ ਕੇ ਉਸ ਲਾਈਨ ਤੇ ਲੈ ਕੇ ਆਉਣਾ ਜਿਹੜੀ ਲੋਕਾਂ ਦੀ ਮੰਗ ਉਹ ਕਰਦੇ ਰਹੇ ਨੇ।
ਹੂੰ
ਜਿਵੇਂ ਭਗਵੰਤ ਮਾਨ ਪਹਿਲਾਂ ਕਹਿੰਦਾ ਰਿਹਾ, ਕੀ ਗੱਲ ਨਹੀਂ ਹੋ ਸਕਦੀ, ਆ ਧੁੱਸੀਆਂ ਪੱਕੀਆਂ ਨਹੀਂ ਕੀਤੀਆਂ ਜਾ ਸਕਦੀਆਂ।
ਹੂੰ ਜੀ ਜੀ ਬਿਲਕੁਲ।
ਸੁਣੀ ਹੋਣੀ ਵੀਡੀਓ। ਅਸੀਂ ਕਹਿੰਦੇ ਭਗਵੰਤ ਮਾਨ ਸਾਹਿਬ ਹੁਣ ਤੈਨੂੰ ਵਧੀਆ ਮੌਕਾ ਮਿਲਣਾ, ਧੁੱਸੀਆਂ ਪੱਕੀਆਂ ਕਰਦੇ, ਤੂੰ ਰਹੇਗਾ ਕਿ ਨਹੀਂ ਰਹੇਗਾ, ਜ਼ਿਆਦਾਤਰ ਹੋਊਗੇ।
ਹੂੰ
ਜਾਣੀ ਜਿਹੜੀਆਂ ਗੱਲਾਂ ਉਹ ਲੋਕਾਂ ਵਾਸਤੇ ਕਰਨੀ, ਸਹੀ ਰਾਹ ਤੇ ਆ ਕੇ ਲੋਕਾਂ ਵਾਸਤੇ ਕਰਨੀਆਂ ਚਾਹੀਦੀਆਂ ਨੇ। ਕਿਸਾਨ ਜਥੇਬੰਦੀਆਂ ਸੰਘਰਸ਼ ਕਰਕੇ ਉਹ ਰਾਹ ਤੇ ਲੈ ਕੇ ਆਉਣਾ ਚਾਹੀਦਾ।
ਜੀ।
ਇਹ ਫਿਰ ਕਰਕੇ ਕਿਸਾਨ ਮਾੜੇ ਆ। ਜਿਹੜੇ ਲੋਕ ਸੰਘਰਸ਼ ਕਰਕੇ, ਹੁਣ ਮੋਦੀ ਸਾਨੂੰ ਕਦੋਂ ਚੰਗਾ ਕਹੂਗਾ ਭਾਈ?
ਹੂੰ।
ਫਿਰ ਮਾਨ ਸਾਹਿਬ ਸਾਨੂੰ ਕਦੋਂ ਚੰਗਾ ਕਹੂਗਾ?
ਹੂੰ।
ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਆਹ ਮਰ ਗਏ ਲੋਕ, ਇਹ ਸੋਡੇ ਕਰਕੇ ਮਰ ਗਏ, ਆਹ ਜਿਹੜੀ ਫਸਲ ਮਰ ਗਈ ਇਹ ਸੋਡੇ ਕਰਕੇ ਮਰ ਗਈ, ਆਹ ਜਿਹੜੇ ਘਰੋਂ ਬੇਘਰ ਹੋਏ ਬੈਠੇ ਨੇ, ਹਜ਼ਾਰਾਂ ਲੋਕ ਘਰਾਂ 'ਚ ਬੈਠੇ ਨੇ, ਕੈਂਪ ਲੱਗਿਆ ਦੇਖਿਆ ਜਨਾਲੇ ਤੁਸੀਂ ਕਿੱਡਾ ਵੱਡਾ ਆਪਣੇ ਰਮਦਾਸ ਦੇਖਿਆ ਹੋਣਾ ਕਿੱਡਾ ਵੱਡਾ ਕੈਂਪ ਲੱਗਿਆ ਹੋਇਆ।
ਹੂੰ। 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 ਜੀ ਬਿਲਕੁਲ ਦੇਖਿਆ। ਹੂੰ।
ਇਹ ਭਲਾ ਕੈਂਪਾਂ 'ਚ ਬੈਠਣ ਵਾਲੇ ਲੋਕ ਹੈ ਜਿਹੜੇ ਕਿਤੇ ਆਪਦੇ ਦਰ ਤੋਂ ਕਿਸੇ ਮੰਗਤੇ ਨੂੰ ਕਦੇ ਭੁੱਖਾ ਨਹੀਂ ਜਾਣ ਦਿੰਦੇ, ਇਹ ਦੂਜੇ ਤੋਂ ਰੋਟੀ ਮੰਗ ਕੇ ਖਾਣ ਵਾਲੇ ਲੋਕ ਹੈ।
ਹੂੰ। ਹੂੰ।
ਇਹ ਨਹੀਂ ਹੈਗੇ, ਨਾ ਹੀ ਅਸੀਂ ਇਹਨਾਂ ਨੂੰ ਮੰਗਤੇ ਬਣਨ ਦੇਣਾ।
ਜੀ। ਜੀ।
ਅਸੀਂ ਇਹਨਾਂ ਨੂੰ ਉਹ ਦਾਤੇ ਰੱਖਣਾ ਤੇ ਇਹਨਾਂ ਘਰਾਂ ਦੇ ਵਿੱਚ ਵੀ ਪਠਾਉਣਾ ਤੇ ਇਹਨਾਂ ਦੀਆਂ ਜ਼ਮੀਨਾਂ ਵੀ ਅਸੀਂ ਪਾਰ ਕਰਕੇ ਇੱਥੇ ਫਸਲ ਬੀਜਣਾ। ਜਿਹੜੇ ਮਜ਼ਦੂਰ ਨੇ, ਅਸੀਂ ਮਜ਼ਦੂਰਾਂ ਨੂੰ ਉਹ ਰਾਸ਼ਨ ਸਾਲ ਦਾ, ਛੇ ਮਹੀਨਿਆਂ ਦਾ ਰਾਸ਼ਨ ਅਸੀਂ ਦੇ ਕੇ ਲੈ ਕੇ ਆਵਾਂਗੇ ਤੇ ਦੇਵਾਂਗੇ।
ਜੇਕਰ ਸਰਕਾਰ ਇਹ ਸਾਰੇ ਬੰਨ ਪੱਕੇ ਕਰਕੇ ਜਾਂ ਹੋਰ ਤਰੀਕਿਆਂ ਦੇ ਨਾਲ ਇਹ ਹੜ੍ਹ ਰੋਕ ਸਕਦੀ ਸੀ ਤਾਂ ਫਿਰ ਰੋਕਦੀ ਕਿਉਂ ਨਹੀਂ? ਉਹਦੇ ਪਿੱਛੇ ਕਾਰਨ ਕੀ ਹੋ ਸਕਦਾ ਹੈ?
ਇਹਦਾ ਸਰਕਾਰ ਜਵਾਬ ਦੇ ਸਕਦੀ ਹੈ ਜੀ, ਸਰਕਾਰ ਦੀ ਨੀਅਤ ਕੀ ਹੈ।
ਹੂੰ।
ਜੇ ਹੁਣ ਆਪਾਂ ਇਹ ਕਹਿਣਾ ਹੁੰਦਾ ਤਾਂ ਕਿਸਾਨਾਂ ਦੇ ਕਰਜ਼ਾ ਕਿਉਂ ਚੜ੍ਹ ਗਿਆ ਜੀ?
ਹੂੰ। ਹੂੰ।
ਜੇ ਕਰਜ਼ਾ ਰੋਕਣਾ ਹੋਵੇ ਤੇ ਕਰਜ਼ੇ ਰੋਕਣ ਦੀਆਂ ਨੀਤੀਆਂ ਲੈ ਕੇ ਆਵੇ।
ਹੂੰ।
ਸਰਕਾਰ ਬਜਾਏ ਕਰਜ਼ਾ ਉਤਾਰਨ ਦੇ, ਕਰਜ਼ੇ ਦੇ ਲੀਕ ਮਾਰਨ ਦੇ, ਸਾਤੋਂ ਜ਼ਮੀਨਾਂ ਖੋਹਣ ਦੀਆਂ ਪਾਲਿਸੀਆਂ ਤਾਂ ਲੈ ਕੇ ਆ ਰਹੀ ਹੈ।
ਹੂੰ। ਹੂੰ।
ਇਹਦਾ ਕਰਜ਼ਾ ਕਿਵੇਂ ਖਤਮ ਹੋਵੇ?
ਹੂੰ।
ਇਹਨਾਂ ਨੂੰ ਹੜ੍ਹਾਂ ਤੋਂ ਮਦਦ, ਸੋਕੇ ਦੀ ਮਦਦ, ਇਹਨਾਂ ਦੇ ਸੋਕਾ ਆ ਜਾਂਦਾ ਤਾਂ ਮਦਦ ਅਸੀਂ ਕੀ ਕਰੀਏ?
ਹੂੰ।
ਹੜ੍ਹ ਮਾਰ ਦਿੰਦੇ ਨੇ ਉਦੋਂ ਅਸੀਂ ਇਹਨਾਂ ਦੀ ਮਦਦ ਕੀ ਕਰੀਏ?
ਹੂੰ।
ਇਹ ਸਰਕਾਰ ਕੋਲ ਇਹੋ ਜਿਹੀ ਪਾਲਿਸੀ ਕੋਈ ਹੈ ਨਹੀਂ ਤੇ ਨਾ ਸਰਕਾਰ ਲੈ ਕੇ ਆਉਣ ਵਾਸਤੇ ਤਿਆਰ ਹੈ। ਸਾਨੂੰ ਇਹ ਸੰਘਰਸ਼ ਤੋਂ ਬਗੈਰ ਇਹ ਸਰਕਾਰਾਂ ਰਾਹ ਤੇ ਨਹੀਂ ਆਉਂਦੀਆਂ। ਰਾਹ ਤੇ ਲਿਆਉਣ ਦੀ ਖਾਤਰ ਸਾਨੂੰ ਇਕਜੁੱਟ ਹੋ ਕੇ ਲੜਾਈ ਲੜਨੀ।
ਇੱਕ ਬਾਪੂ ਨੇ ਸਾਨੂੰ ਸਾਡੇ ਕੈਮਰੇ ਤੇ ਕਿਹਾ, ਇਸੇ ਇਲਾਕੇ ਦਾ ਘਰ ਡੁੱਬਿਆ ਉਹਨਾਂ ਦਾ, ਉਹ ਕਹਿੰਦਾ ਜਾਣ ਬੁੱਝ ਕੇ ਸਰਕਾਰਾਂ ਡੋਬ ਰਹੀਆਂ ਸਾਨੂੰ। ਉਹ ਕਹਿੰਦਾ ਪਹਿਲਾਂ ਇਹਨਾਂ ਤਿੰਨ ਖੇਤੀ ਕਾਨੂੰਨ ਲਿਆਂਦੇ ਸੀ, ਅਸੀਂ ਵਾਪਸ ਕਰਾਤੇ, ਫਿਰ ਲੈਂਡ ਪੂਲਿੰਗ ਲੈ ਕੇ ਆਏ, ਅਸੀਂ ਵਾਪਸ ਕਰਾਤੀ। ਕਹਿੰਦਾ ਹੁਣ ਇਹਨਾਂ ਨੂੰ ਐ ਲੱਗਦਾ ਵੀ ਇਹਨਾਂ ਤੇ ਕਰਜ਼ੇ ਹੀ ਇੰਨੇ ਚੜਾ ਦਿਓ ਡਬੋ ਡਬੋ ਕੇ ਕਿ ਆਪੇ ਕਹਿਣ ਹੱਥ ਜੋੜ ਕੇ ਵੀ ਲੈ ਲਓ ਸਾਡੇ ਤੋਂ। ਲੱਗਦਾ ਵੀ ਐਦਾਂ ਕੁਝ ਹੋ ਸਕਦਾ?
ਬਿਲਕੁਲ ਉਹਨੇ ਸਹੀ ਕਿਹਾ। ਜਿਹੜੇ ਹੁਣ ਅਸੀਂ ਲੜ ਰਹੇ ਹਾਂ, ਸਾਡੇ ਦੇ ਪਰਚੇ ਦਰਜ ਕਰਕੇ ਕੱਢੋ ਫਾਈਲ ਇਹਨਾਂ ਦੀ, ਕਿੰਨੇ ਉਗਰਾਹਾਂ ਤੇ ਪਰਚੇ, ਕਿੰਨੇ ਝੰਡੇ ਤੇ ਕੋਈ ਪਰਚੇ, ਕਿੰਨੇ ਫਲਾਣੇ ਤੇ ਪਰਚੇ, ਉਹ ਪਰਚੇ ਕਰਕੇ ਇਹਨਾਂ ਦੇ ਘਰਾਂ 'ਚ ਗੇੜੇ ਗੂੜੇ ਮਾਰੋ।
ਜੀ। ਹੂੰ। ਹੂੰ।
ਮੇਰੇ ਘਰੇ ਜਾ ਕੇ ਵੀ ਇਹ ਇੱਕ ਥਾਣੇ ਦਾ ਕਹਿੰਦਾ ਤਾਂ ਇਹ ਸੀ ਵੀ ਮੈਂ ਨਵਾਂ ਆਇਆ, ਮੈਨੂੰ ਮੈਨੂੰ ਘਰ ਦਾ ਨਹੀਂ ਪਤਾ।
ਅੱਛਾ। ਹੂੰ।
ਘਰ ਤੂੰ ਵਹੁਟੀ ਲੈ ਕੇ ਆਉਣੀ ਹੈ, ਕਾਹਦੇ ਵਾਸਤੇ ਜਾਣਾ ਤੂੰ ਘਰੇ?
ਹੂੰ। ਹੂੰ।
ਇਹਦੇ ਘਰ ਜਾਣ ਜਾਣ ਦਾ ਘਰ ਪੁੱਛਦਾ ਫਿਰਦਾ, ਤੂੰ ਵਹੁਟੀ ਲੈ ਕੇ ਆਉਣੀ ਉੱਥੇ।
ਹੂੰ।
ਇਸ ਕਰਕੇ ਤੁਸੀਂ ਘਰ ਸਾਡੇ ਜਾਣ ਦਾ ਤੁਹਾਡਾ ਕੀ ਮਤਲਬ? ਤੁਸੀਂ ਠੀਕ ਹੈ, ਉਹ ਮਤਲਬ ਹੁਣ ਇਹਨਾਂ ਦੀ ਨਿਗਾਹ ਇਹ ਬਣੀ ਆ ਵੀ ਜਿਹੜੇ ਲੋਕ ਇੱਥੇ ਕੋਈ ਨਾ ਬੋਲੇ, ਤੁਸੀਂ ਲੰਗਰ ਦੇ ਦਿਓ, ਰੋਟੀ ਦੇ ਦਿਓ, ਚਾਹ ਦੇ ਦਿਓ, ਪਾਣੀ ਦੇ ਦਿਓ, ਖਵਾ ਜਾਓ, ਪੁੰਨ ਕਰ ਜਾਓ, ਹਮਦਰਦੀ ਲੈ ਜਾਓ, ਬਸ ਜਾਓ।
ਹੂੰ। ਹੂੰ।
ਤੁਸੀਂ ਐ ਨਾ ਇਹ ਗੱਲ ਤੇ ਉਂਗਲ ਨਾ ਧਰੋ ਵੀ ਆ ਬੰਨ ਕਿਵੇਂ ਟੁੱਟ ਗਿਆ।
ਹੂੰ।
ਤੁਸੀਂ ਇਹ ਗੱਲ ਤੇ ਬੰਨ ਨਾ ਕਰੋ ਵੀ ਡੈਮ ਇਹ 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 ਜਿਹੜੇ ਮਾਧੋਪੁਰ ਦਾ ਡੈਮ ਹੈ ਜਿਹੜਾ, ਉਹ ਕਿਵੇਂ ਟੁੱਟ ਗਿਆ, ਉਹ ਉਹਦੀ ਉਹਦਾ ਪਤਾ ਕਿਵੇਂ ਲੱਗਿਆ।
ਹੂੰ।
ਤੁਸੀਂ ਇਹ ਗੱਲ ਦਾ ਸਵਾਲ ਨਾ ਕਰੋ ਵੀ ਡੈਮਾਂ 'ਚ ਇੰਨਾ ਪਾਣੀ ਛੱਡਿਆ, ਹੁਣ ਇਕੱਠਾ ਕਿਉਂ ਛੱਡਿਆ, ਪਹਿਲਾਂ ਕਿਉਂ ਨਹੀਂ ਛੱਡਿਆ ਗਿਆ।
ਹੂੰ।
ਤੁਸੀਂ ਇਹ ਗੱਲ ਦਾ ਸਵਾਲ, ਇਹ ਸਵਾਲ ਇਹਨਾਂ ਤੇ ਨਾ ਕਰੋ। ਜਿਹੜੇ ਸਵਾਲ ਇਹਨਾਂ ਦੇ ਹੋਣੇ ਚਾਹੀਦੇ, ਜ਼ਿੰਮੇਵਾਰੀ ਹੋਣੀ ਸੀ, ਉਹ ਸਵਾਲ ਤੁਸੀਂ ਇਹਨਾਂ ਤੇ ਨਾ ਕਰੋ।
ਇਸ ਕਰਕੇ ਅਸੀਂ ਰੜਕਾਂਗੇ ਨਾ, ਕਿਸਾਨ ਜਥੇਬੰਦੀਆਂ ਰੜਕਣਗੀਆਂ, ਸੰਘਰਸ਼ ਕਰਨ ਵਾਲੇ ਸਾਰੇ ਲੋਕ ਰੜਕਣਗੇ।
ਹੂੰ
ਇੱਥੋਂ ਤੱਕ ਹੈ ਵੀ ਹਰਿਆਣੇ ਤੋਂ ਟਰਾਲੀਆਂ ਆ ਰਹੀਆਂ, ਰਾਜਸਥਾਨ ਤੋਂ ਟਰਾਲੀਆਂ ਆ ਰਹੀਆਂ ਰਾਸ਼ਨ ਦੀਆਂ, ਉਹਨਾਂ ਨੂੰ ਬਾਰਡਰ ਤੇ ਰੋਕ ਲੈਂਦੇ ਆ।
ਹੂੰ
ਕਹਿੰਦੇ ਤੁਸੀਂ ਕੀ ਕਰਨ ਜਾਣਾ, ਪੰਜਾਬ ਹੈਗਾ, ਤੁਹਾਡਾ ਹੀ ਕੰਮ ਹੈ ਉਧਰ।
ਬਿਲਕੁਲ ਬਿਲਕੁਲ।
ਜਦੋਂ ਕਿਸੇ ਅਧਿਕਾਰੀ ਨੂੰ ਪੁੱਛਿਆ ਵੀ ਤੁਸੀਂ ਰੋਕਦੇ ਹੋ, ਕਹਿੰਦੇ ਜੀ ਸਾਨੂੰ ਪਿੱਛੋਂ ਹੁਕਮ ਹੈ। ਹੁਣ ਹੁਕਮ ਕਿਹਨੇ ਦਿੱਤਾ?
ਹੂੰ
ਸਰਕਾਰ ਨੇ ਦਿੱਤਾ ਹੋਣਾ।
ਹੂੰ
ਉਹਨਾਂ ਟਰਾਲੀਆਂ ਤੇ ਵੀ ਤੁਸੀਂ ਬੀਜ ਇਹਨਾਂ ਦੇ ਝੰਡੇ ਲਾ ਦਿਓ ਆਪ ਵਾਲਿਆਂ ਦੇ, ਫਿਰ ਉਹ ਟਰਾਲੀਆਂ ਆ ਜਾਣਗੀਆਂ, ਕਿਉਂਕਿ ਐ ਕਹਿਣ ਵੀ ਆਪ ਵਾਲਿਆਂ ਦੇ ਭੇਜੀਆਂ ਨੇ, ਉਹ ਫਿਰ ਠੀਕ ਬਣ ਜਾਣਾ ਉਹਨਾਂ ਦਾ।
ਹੂੰ ਹੂੰ ਜੀ।
ਜਾਣੀ ਇਹਨਾਂ ਹਾਲਤਾਂ 'ਚ ਆਈ ਹੋਈ ਆ ਉਹ, ਨਾ ਬੋਲਣ ਦੇਣਾ, ਨਾ ਕਿਸੇ ਨੂੰ ਕਿਸੇ ਦੀ ਮਦਦ ਕਰਨ ਦੇਣੀ ਹੈ, ਨਾ ਲੋਕਾਂ ਨੂੰ ਇਕੱਠੇ ਹੋਣ ਦੇਣਾ, ਨਾ ਲੋਕ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਆਵਾਜ਼ ਕਰਨਗੇ, ਨਾ ਅਸੀਂ ਹੋਣ ਦੇਣਾ। ਜਿਹੜੇ ਇਹ ਉਪਰਾਲਾ ਕਰਨਗੇ ਅਸੀਂ ਉਹਨਾਂ ਨੂੰ ਜੇਲ੍ਹਾਂ 'ਚ ਰੱਖਾਂਗੇ।
ਜਿਵੇਂ ਕਿਸਾਨਾਂ ਦੇ ਮੁਆਵਜ਼ੇ ਦੀ ਗੱਲ ਹੋ ਰਹੀ ਆ, ਨੁਕਸਾਨ ਤਾਂ ਮਜ਼ਦੂਰਾਂ ਦਾ ਵੀ ਬਹੁਤ ਹੋਇਆ। ਤੁਹਾਡੀ ਕਿਸਾਨ ਜਥੇਬੰਦੀ ਆ, ਕੀ ਤੁਸੀਂ ਇਹ ਵੀ ਮੰਗ ਕਰਦੇ ਹੋ ਕਿ ਮਜ਼ਦੂਰਾਂ ਦੇ ਜਿਹੜੇ ਘਰ ਡਿੱਗੇ ਨੇ, ਨੁਕਸਾਨ ਹੋਇਆ, ਉਹਨਾਂ ਦਾ ਵੀ ਉਜਾੜਾ ਹੋਇਆ, ਉਹਨਾਂ ਨੂੰ ਵੀ ਮਿਲਣਾ ਚਾਹੀਦਾ?
ਦੇਖੋ, ਮੈਂ ਕਿਸਾਨ ਹਾਂ, ਮੇਰੀ ਮੇਰੀ ਇੱਕ ਜਮਾਤ ਹੈ ਕਿਸਾਨ ਜਥੇਬੰਦੀ ਦੀ, ਮੈਂ ਨੁਮਾਇੰਦਾ।
ਜੀ ਜੀ ਜੀ।
ਸਾਡੇ ਕਿਸਾਨਾਂ ਦੇ ਵਿੱਚ ਸਾਨੂੰ ਘੱਟ ਮਿਲ ਗਈ ਕਿ ਵੱਧ ਮਿਲ ਗਈ ਮਦਦ, ਅਸੀਂ ਸਾਰਾਂ ਸਾਡੇ ਸਾਥੀ ਸਾਰਨ, ਪਰ ਜਿਹੜਾ ਮਜ਼ਦੂਰ ਹੈ ਜਿਹਨੇ ਦਿਹਾੜੀ ਕਰਕੇ ਖਾਣੀ ਹੈ, ਉਹਦਾ ਤਾਂ ਉਹੀ ਮਿਹਨਤ ਹੈ।
ਹੂੰ ਜੀ ਜੀ ਹੂੰ ਜੀ ਹੂੰ
ਉਹਦੇ ਕੋਲੇ ਜੇ ਚਾਰ ਮਣ ਦਾਣੇ ਨੇ ਉਹ ਭਿੱਜ ਗਏ, ਉਹਨਾਂ ਦਾ ਘਰ ਹੈ ਕੱਚਾ ਹੁੰਦਾ ਪਾਲਾ ਉਹ ਢਹਿ ਗਿਆ, ਉਹਨਾਂ ਦੀ ਮਦਦ ਪਹਿਲਾਂ ਕਰਨੀ ਚਾਹੀਦੀ ਹੈ ਇੱਕ ਨੰਬਰ ਤੇ।
ਹੂੰ
ਉਹਨਾਂ ਦੇ ਦਾਣੇ ਸਾਲ ਭਰ ਦੇ ਪੂਰੇ ਹੋਣੇ ਚਾਹੀਦੇ ਨੇ, ਉਹਨਾਂ ਦੇ ਸਾਲ ਭਰ ਦੇ ਪੱਠੇ ਪੂਰੇ ਹੋਣੇ ਚਾਹੀਦੇ ਨੇ।
ਹੂੰ ਹੂੰ
ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮਦਦ, ਅਸੀਂ ਵੀ ਜਿਹੜੀ ਮਦਦ ਉੱਧਰੋਂ ਭੇਜਾਂਗੇ। ਅਸੀਂ ਸਾਰੇ ਸਾਥੀਆਂ ਨਾਲ ਗੱਲ ਕੀਤੀ ਹੈ ਵੀ ਆਪਾਂ ਸਭ ਤੋਂ ਪਹਿਲਾਂ ਮਜ਼ਦੂਰਾਂ ਦੇ ਘਰ ਦੇਖੋ ਵੀ ਕਿਵੇਂ ਮਜ਼ਦੂਰਾਂ ਦੀ ਮਦਦ ਪਹਿਲੇ ਨੰਬਰ ਤੇ ਹੋਣੀ ਚਾਹੀਦੀ ਹੈ।
ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਬਚਿਆ ਰਾਸ਼ਨ ਤੁਸੀਂ ਆਪਣੇ ਪਿੰਡ ਦੇ ਸਾਰੇ ਕਿਸਾਨਾਂ 'ਚ ਵੰਡੋ।
ਕੀ ਬਾਤ ਹੈ। ਮੈਂ ਇੱਕ ਟਿੱਪਣੀ ਕਰਨੀ ਚਾਹੂੰਗਾ। ਸਾਡੇ ਬਾਬੇ ਨਾਨਕ ਨੇ ਵੀ ਇਹੀ ਗੱਲ ਕਹੀ ਸੀ ਜਦੋਂ ਮਲਕ ਭਾਗੋ ਦੇ ਪਕਵਾਨ ਛੱਡ ਕੇ ਗਰੀਬ ਭਾਈ ਲਾਲੋ ਦੇ ਘਰ ਉਹ ਗਏ ਸੀਗੇ। ਉਗਰਾਹਾਂ ਸਾਹਿਬ, ਹਾਂਜੀ
ਚਲੋ ਚਲੋ, ਬਿਜਲੀ ਬਿਜਲੀ
ਆਪਾਂ ਕਰਦੇ ਹਾਂ। ਉਗਰਾਹਾਂ ਸਾਹਿਬ, ਮੇਰਾ ਲਾਸਟ ਪ੍ਰਸ਼ਨ ਇਹ ਹੈ ਕਿ ਹੁਣ ਜਦੋਂ ਤੁਸੀਂ ਪੂਰੇ ਇਲਾਕੇ ਦਾ ਮੰਜ਼ਰ ਦੋ ਤਿੰਨ ਦਿਨ ਤੋਂ ਦੇਖ ਰਹੇ ਹੋ, ਅਜਨਾਲਾ ਗਏ ਹੋ, ਇੱਧਰ ਆਏ ਹੋ, ਇਸ ਤੋਂ ਬਾਅਦ ਇੱਕ ਇੱਕ ਤਾਂ ਤੁਸੀਂ ਵੱਡਾ ਪ੍ਰਦਰਸ਼ਨ ਪੂਰੇ ਪੰਜਾਬ 'ਚ ਕੀਤਾ ਮੁਆਵਜ਼ਿਆਂ ਦੇ ਲਈ, ਇਸ ਤੋਂ ਬਾਅਦ ਕੋਈ ਲਾਮਬੰਦੀ ਕਰਕੇ ਇਹ ਇਹ ਲੜਾਈ ਹੋਰ ਅੱਗੇ ਲੜੋਗੇ ਕਿ ਇਹਨਾਂ ਲੋਕਾਂ ਨੂੰ ਮੁਆਵਜ਼ੇ ਮਿਲਣ?
ਦੇਖੋ, ਫਿਲਹਾਲ ਬਖਸ਼ੀਸ਼ ਅਸੀਂ ਸਾਰੇ ਪ੍ਰੋਗਰਾਮ ਮੁਲਤਵੀ ਕੀਤੇ ਫਿਲਹਾਲ ਅਸੀਂ ਕੋਈ ਟੀਚਾ ਸੀ ਜਿਹੜਾ ਚੌਦਾਂ ਤਰੀਕ ਦਾ ਬਰਨਾਲੇ ਰੱਖਿਆ ਸੀ ਇਕੱਠ ਦਾ, ਉਹ ਅਸੀਂ ਮੁਲਤਵੀ ਕਰ ਫਿਲਹਾਲ ਅਸੀਂ ਮਹੀਨਾ ਡੇਢ ਮਹੀਨਾ ਇਹਨਾਂ ਦੀ ਮਦਦ ਤੇ ਲਾਵਾਂਗੇ ਅਜੇ ਇਹਨਾਂ ਨੂੰ ਦਸ ਦਿਨ ਲੱਗ ਜਾਣੇ ਆਪਦੇ ਘਰਾਂ 'ਚ ਸੈੱਟ ਹੋਣ।
ਜੀ। ਜੀ, ਜੀ। ਜੀ। ਹੂੰ
ਜਦੋਂ ਇਹ ਘਰਾਂ 'ਚ ਸੈੱਟ ਹੋ ਗਿਆ, ਸੜਕਾਂ ਵਿਹਲੀਆਂ ਹੋ ਗਈਆਂ, ਲੰਗਰ ਪਾਣੀ ਵਾਲੀ ਸੰਗਤ ਮੁੜ ਗਈ, ਫਿਰ ਸਾਡੀਆਂ ਟਰਾਲੀਆਂ ਉਦੋਂ ਆਉਣਗੀਆਂ ਜਦੋਂ ਇਹਨਾਂ ਦੇ ਕੋਲੇ ਕਿਸੇ ਨੇ ਜਾਣਾ। ਉਦੋਂ ਫਿਰ ਅਸੀਂ ਕਣਕ ਵੀ ਸੁੱਟਾਂਗੇ, ਅਸੀਂ ਤੂੜੀ ਵੀ ਲੈ ਕੇ ਆਵਾਂਗੇ, ਅਸੀਂ ਕੱਪੜੇ ਵੀ ਲੈ ਕੇ ਆਵਾਂਗੇ, ਅਸੀਂ ਦਵਾਈਆਂ ਵੀ ਲੈ ਕੇ ਆਵਾਂਗੇ। ਸਾਡੇ ਕੋਲੋਂ ਜਿਹੜੀ ਸੰਭਵ ਮਦਦ ਹੋਊਗੀ, ਹਰ ਸਾਲ ਅਸੀਂ ਡੇਢ ਮਹੀਨਾ ਇਸ ਗੱਲ ਤੇ ਲਾਵਾਂਗੇ। ਜਿੰਨਾ ਚਿਰ ਮੁੜ ਕੇ ਇਹਨਾਂ ਦੇ ਖੇਤਾਂ ਦੇ ਵਿੱਚ ਫਸਲਾਂ ਹਰੀਆਂ ਹੋ ਕੇ ਹਰਿਆਈ ਨਹੀਂ ਮਾਰਨ ਲੱਗ ਜਾਂਦੀ, ਓਨਾ ਚਿਰ ਅਸੀਂ ਇਹਨਾਂ ਦੀ ਮਦਦ ਤੇ ਰਹਾਂਗੇ।
ਹੂੰ ਅੱਛਾ ਜੀ।
ਇਹ ਉਪਰਾਲਾ ਇਹ ਉਪਰਾਲਾ ਸਾਡਾ ਹੈਗਾ। ਜਿਹੜੀ ਤੁਸੀਂ ਦੂਜੀ ਸਵਾਲ ਕਰੀ ਹੈ ਕਿ ਭਾਈ ਇਹਦਾ ਹੱਲ ਅਸਲ ਕੀ ਹੈ, ਅਸੀਂ ਜਥੇਬੰਦ ਹਾਂ, ਜਥੇਬੰਦ ਹੋ ਕੇ ਕਿੰਨੀਆਂ ਪ੍ਰਾਪਤੀਆਂ ਕਿੰਨੀਆਂ ਗਿਣਾ ਸਕਦੇ ਹਾਂ।
ਹੂੰ ਹੂੰ ਹੂੰ
ਹੁਣ ਇੱਥੇ ਪ੍ਰਾਪਤੀਆਂ ਇਹ ਸੁਣਾਉਣ ਨਹੀਂ ਆਏ।
ਹੂੰ
ਇਹਨਾਂ ਲੋਕਾਂ ਨੂੰ ਕਹਿਣਾ ਜੇ ਇਹਦਾ ਕੋਈ ਪੱਕਾ ਇਲਾਜ ਕਰੋ।
ਹੂੰ
ਬੱਚਿਆਂ ਦਾ ਭਵਿੱਖ ਬਚਾਉਣਾ, ਘਰ ਬਚਾਉਣੇ ਆ ਤੇ ਡੰਗਰ ਪਸ਼ੂ ਬਚਾਉਣੇ ਆ, ਖੇਤਾਂ 'ਚ ਲਗਾਤਾਰ ਹਰਿਆਲੀ ਰੱਖਣੀ ਹੈ, ਫਿਰ ਸਰਕਾਰ ਦੀ ਬਾਂਹ ਮਰੋੜ ਕੇ ਧੌਣ ਤੇ ਗੋਡਾ ਧਰਨਾ ਪਊ।
ਹੂੰ ਹੂੰ
ਇਹ ਲੱਖਾਂ ਲੋਕ ਬਣਦੇ ਨੂੰ ਕਹਾਂਗੇ ਆ ਜਾਓ ਸੜਕ ਤੇ, ਇਹਨਾਂ ਦੀ ਸਪੋਰਟ 'ਚ ਲੱਖਾਂ ਆ ਜਾਣਗੇ, ਕਰੋੜਾਂ ਬਣਾਂਗੇ। ਕਿਹੜੀ ਸਰਕਾਰ ਹੈ ਜੇ ਅਸੀਂ ਮੋਦੀ ਢਾਲਿਆ ਦਿੱਲੀ ਜਾ ਕੇ, ਕਿਹੜੀ ਸਰਕਾਰ ਹੈ ਸਾਰਾ ਕੁਝ ਨਾ ਕਰੂਗੀ?
ਹੂੰ
ਤੇ ਧੌਣ ਤੇ ਗੋਡਾ ਧਰ ਕੇ ਕਰਾਵਾਂਗੇ, ਜ਼ੋਰ ਲਾਵਾਂਗੇ ਸਾਰਿਆਂ ਨੂੰ ਵੀ ਨਹੀਂ ਆਏ ਵਾਰ ਮਰਦੇ ਰਹੋ, ਇਹ ਫੈਸਲਾ ਕਰਨਾ ਕਿ ਜਿਉਂਦੇ ਰਹਿਣਾ ਤਾਂ ਆ ਜਾਓ ਸਰਕਾਰ ਨਾਲ।
ਜੀ। ਅੱਛਾ, ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਪਰ ਦੇਖਣਗੇ ਉਹਦੇ 'ਚ ਕੇਰਾਂ ਨੂੰ ਕੇਰਾਂ ਅਸੀਂ ਉਹਨੂੰ ਲੀਹ ਤੇ ਚੜਾਉਣਾ, ਜਿਹੜੀ ਪ੍ਰਧਾਨ ਨੇ ਕਹੀ ਕੇਰਾਂ ਸਾਡੀ ਪਹਿਲ ਹੈ ਵੀ ਉਹਨੂੰ ਕੇਰਾਂ ਲੀਹ ਤੇ ਤਾਂ ਚੜਾਈਏ ਨਾ, ਜਿਹਦੀ ਜ਼ਿੰਦਗੀ ਰੁਕੀ ਪਈ ਉਹਦੀ ਜ਼ਿੰਦਗੀ ਤਾਂ ਤੁਰੇ ਨਾ।
ਜੀ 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 ਜੀ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਬਹੁਤਾ ਕੁਝ ਕਰ ਨਹੀਂ ਰਹੀ, ਪਰ ਉਧਰ ਅਕਾਲੀ ਦਲ ਦੇ ਲਗਾਤਾਰ ਬਿਆਨ ਆ ਰਿਹਾ ਕਿ ਸੁਖਬੀਰ ਬਾਦਲ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਪੈਸੇ ਵੰਡਦੇ, ਵੀਡੀਓ ਆ ਰਹੀਆਂ ਨੇ, ਰੀਲਾਂ ਬਣ ਰਹੀਆਂ ਨੇ ਕਿ ਸੁਖਬੀਰ ਬਾਦਲ ਜਾ ਕੇ ਲੋਕਾਂ ਨੂੰ ਪੈਸੇ ਦੇ ਰਹੇ ਨੇ, ਤੇ ਇੱਕ ਇਸ ਤਰ੍ਹਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਅਕਾਲੀ ਦਲ ਵੱਲੋਂ ਤੇ ਕੁਝ ਚੈਨਲਾਂ ਵੱਲੋਂ ਕਿ ਸੁਖਬੀਰ ਬਾਦਲ ਲੋਕਾਂ ਦੇ ਮਸੀਹਾ ਬਣ ਕੇ ਅੱਗੇ ਆਏ ਨੇ। ਤੁਹਾਡੀ ਜਥੇਬੰਦੀ ਇਹ ਸਾਰੇ ਕੁਝ ਨੂੰ ਕਿੱਦਾਂ ਦੇਖਦੀ ਹੈ?
ਦੇਖੋ, ਜਿੰਨੀਆਂ ਸਾਰੀਆਂ ਪਾਰਟੀਆਂ ਜਦੋਂ ਗੱਦੀ ਤੋਂ ਪਾਸੇ ਹੈ ਉਹਦੇ ਲੋਕਾਂ ਦਾ ਮਸੀਹਾ ਬਣਾਉਂਦੇ, ਡਰਾਮੇ ਕਰਦੀਆਂ, ਮਸੀਹਾ ਬਣਦੇ ਡਰਾਮੇ ਦੇ ਮਸੀਹਾ ਤੋਂ ਇਹ ਦਸ ਸਾਲ ਲਗਾਤਾਰ ਰਾਜ ਰਿਹਾ
ਹੂੰ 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 ਹੂੰ
ਅਕਾਲੀ ਦਲ ਦਾ, ਇਹ ਦਸਾਂ ਸਾਲਾਂ 'ਚ ਆ ਬੰਨ ਨਹੀਂ ਸੀ ਪੱਕੇ ਹੁੰਦੇ, ਆ ਤਾਂ ਮਰਦੇ ਨਹੀਂ ਸੀ ਲੋਕ।
ਹੂੰ ਹੂੰ ਜੀ
ਦਸਾਂ ਸਾਲਾਂ 'ਚ ਆ ਕੀ ਜਿਹੜੇ ਹੈਗੇ ਆ ਆਪਣੇ ਦਰਿਆ, ਇਹਨਾਂ ਦੀ ਰੇਕ ਨਹੀਂ ਸੀ ਕੱਢੀ ਜਾ ਸਕਦੀ, ਉਹ ਸਾਰੇ ਪ੍ਰਬੰਧ ਹੋ ਸਕਦੇ ਸੀ।
ਜੀ ਜੀ ਜੀ
ਆ ਜਿੰਨਾ ਪਾਣੀ ਆ ਗਿਆ ਪੰਜਾਬ ਦਾ, ਕਹਿੰਦੇ ਜੀ ਸੋਕੇ ਦੀ ਮਾਰ ਚ ਆ ਗਿਆ, ਕਿ ਇਹ ਪਾਣੀ ਥੱਲੇ ਧਰਤੀ ਦੇ ਥੱਲੇ ਰੀਚਾਰਜ ਕਰੇ, ਪ੍ਰਬੰਧ ਨਹੀਂ ਕਰ ਸਕਦੀ ਸਰਕਾਰ, ਪਰ ਕਿਉਂਕਿ ਨਹੀਂ ਕਰਨਾ, ਇਹ ਲਾਲਚ ਲੋਕਾਂ ਦਾ ਮਸੀਹਾ ਨਹੀਂ ਬਣ ਗਿਆ, ਗੱਦੀ ਵਾਸਤੇ ਲਾਲਾਂ ਡਿੱਗਦੀਆਂ।
ਹੂੰ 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 ਹੂੰ
ਇਹੀ ਕੰਮ ਕਾਂਗਰਸ ਦਾ, ਇਹੀ ਅਕਾਲੀ ਦਾ, ਇਹੀ ਭਾਰਤੀ ਜਨਤਾ ਪਾਰਟੀ।
ਜੀ ਜੀ
ਤੇ ਇਹ ਜਦੋਂ ਗੱਦੀ ਤੋਂ ਪਾਸੇ ਹੋ ਗਿਆ, ਇਹ ਪਹਿਲਾਂ ਵੀ ਕਰਦਾ ਰਿਹਾ, ਗੱਦੀ ਤੋਂ ਪਾਸੇ ਹੋ ਗਿਆ ਉਹਦੇ ਵੀ ਨਹੀਂ ਕਰਦਾ।
ਜੀ।
ਇਸ ਕਰਕੇ ਲੋਕਾਂ ਨੂੰ ਤਾਂ ਜਿਹੜਾ ਆਪਣੇ ਹੱਥੀਂ ਆਪੇ ਕਾਇ ਸਵਾਰੀਏ ਉਹਦੇ ਤੇ ਆ ਜਾਣ, ਫਿਰ ਸਾਰਾ ਕੁਛ ਹੱਲ ਕਰ।
ਠੀਕ। ਕਿੱਧਰ ਨੂੰ ਤੁਰਨਾ ਜੀ? ਇੱਧਰ। ਚਲੋ ਪਿੱਛੇ ਪਿੱਛੇ।